ਭਾਜਪਾ ਨੇ ਰਾਜਨੀਤੀ 'ਚ ਧੋਖਾ ਧੜੀਆਂ ਦੀ ਲਾਈ ਝੜੀ। ਲੋਕਾਂ ਦੀ ਤਾਸ਼ ਬਣਾ ਕੇ ਕੌਣ ਖੇਡ ਰਿਹਾ Bluff? ਚੰਡੀਗੜ੍ਹ ਮੇਅਰ ਚੋਣਾਂ 'ਚ ਧਾਂਦਲੀ ਦਾ ਕੀ ਸੀ ਮਕਸਦ? ਭਾਜਪਾ ਸਰਕਾਰ ਆਪਣੇ ਕੀਤੇ ਧੱਕਿਆਂ ਨੂੰ ਮੰਨੇ ਜਾਂ ਨਾ ਮੰਨੇ, ਪਰ ਆਪ ਨੇ ਭਾਜਪਾ ਤੇ ਚੰਡੀਗੜ੍ਹ ਮੇਅਰ ਚੋਣਾਂ 'ਚ ਕੀਤੀ ਧਾਂਦਲੀ ਨੂੰ ਲੈ ਕੇ ਜੋ ਇਲਜ਼ਾਮ ਲਗਾਏ ਨੇ, ਉਹ ਵੀ ਅੱਖੋਂ ਪਰੋਖੇ ਨਹੀਂ ਕੀਤੇ ਜਾ ਸਕਦੇ। ਜਿਸ ਤਰੀਕੇ congress ਤੇ ਆਪ ਦੀਆਂ ਵੀਹ ਸੀਟਾਂ 'ਚੋਂ ਅੱਠ ਰੱਦ ਕੀਤੀਆਂ ਗਈਆਂ ਤੇ ਆਪਣੀਆਂ ਸੋਲਾਂ ਦੀਆਂ ਸੋਲਾਂ ਸੀਟਾਂ ਸਹੀ ਰੱਖੀਆਂ, ਇਹ ਭਾਜਪਾ ਦੀ ਗੜਬੜ ਰਾਜਨੀਤੀ ਤੇ ਕਈ ਸਵਾਲ ਖੜੇ ਕਰਦਾ ਹੈ।
देखिए, बिल्कुल गलत हो रहा है।
ਜਿਵੇਂ ਪ੍ਰੀਸਾਈਡਿੰਗ ਆਫੀਸਰ ਪਹਿਲਾਂ ਤਾਂ ਅਠੱਤੀ ਮਿੰਟ ਲੇਟ ਆਉਂਦਾ ਹੈ ਤੇ ਆਉਂਦੇ ਹੀ ਜਦੋਂ ਵੋਟਾਂ ਖਤਮ ਹੋਈਆਂ ਤਾਂ ਲੋਕਤੰਤਰ ਦੇ ਨਿਯਮਾਂ ਨੂੰ ਛਿੱਕੇ ਟੰਗਦਿਆਂ ਆਪ congress ਅਲਾਇੰਸ ਦੀਆਂ ਅੱਠ ਵੋਟਾਂ ਰੱਦ ਕਰ ਦਿੱਤੀਆਂ ਗਈਆਂ ਤੇ ਆਪਣਾ ਭਾਜਪਾ ਉਮੀਦਵਾਰ ਜਿਤਾ ਦਿੱਤਾ। ਨਾ ਚੱਜ ਨਾਲ ਕੋਈ ਬੈਲਟ ਪੇਪਰ ਦਿਖਾਇਆ ਤੇ ਨਾ ਨਿਯਮਾਂ ਅਨੁਸਾਰ ਕਿਸੇ ਡੀਸੀ ਜਾਂ ਉਮੀਦਵਾਰ ਨੂੰ ਸੈਟੀਸਫਾਈ ਕਰਵਾਇਆ ਗਿਆ। ਬਸ ਬੈਲਟ ਪੇਪਰਾਂ ਨੂੰ ਜਿੰਦੇ ਠੋਕ ਕੇ ਪਰਾਂ ਕਰਤਾ ਤੇ ਜਿੱਤ ਗਈ ਭਾਜਪਾ। ਕਮਾਲ ਕਰ ਦਿਓ ਜਨਾਬ, ਇਹ ਕੋਈ ਗੱਲ ਹੋਈ? ਆਖਰ ਲੋਕ ਸਭਾ ਚੋਣਾਂ ਹਾਰਨ ਦਾ ਇੰਨਾ ਡਰ ਕਿਉਂ ਪੈ ਗਿਆ ਕਿ ਹੁਣ ਸਿੱਧਾ ਹੀ ਸਿੱਧੂ ਮੂਸੇਵਾਲੇ ਦੇ ਗਾਣੇ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ ਵਾਂਗੂ ਧੱਕਾ ਹੀ ਚਲਾ ਦਿੱਤਾ? ਸਵਾਲ ਵੀ ਕਈ ਉੱਠੇ, ਪਰ ਜਦੋਂ ਸਾਰਾ ਕਿਲਾ ਆਪਣੇ ਹਵਾਲੇ ਕਰ ਲਿਆ ਹੋਵੇ ਫਿਰ ਬਾਹਰ ਜਨਤਾ ਧੰਡ ਪਿੱਟੇ, ਹੋਰ ਕੀ ਕਰੇ? ਇਹ ਅਸੀਂ ਨਹੀਂ ਕਹਿ ਰਹੇ, ਇਹ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਸਾਫ਼ ਪਤਾ ਸੀ ਕਿ ਜਿੱਤਣਾ ਇੰਡੀਆ ਅਲਾਇੰਸ ਨੇ ਹੈ ਤਾਂ ਫਿਰ ਬਾਜ਼ੀ ਕਿਵੇਂ ਪਲਟ ਗਈ? ਇਹ ਤੁਹਾਨੂੰ ਦੁਬਾਰਾ ਦੱਸਣ ਦੀ ਜ਼ਰੂਰਤ ਨਹੀਂ ਹੈ। ਵੈਸੇ ਵੀ ਜੇਕਰ ਪੁਰਾਣੀਆਂ ਕਾਰਵਾਈਆਂ ਭਾਜਪਾ ਸਰਕਾਰ ਦੀਆਂ ਦੇਖੀਏ ਤਾਂ ਸਾਫ਼ ਪਤਾ ਲੱਗਦਾ ਹੈ ਕਿ ਲੋਟਸ ਆਪਰੇਸ਼ਨ ਕਿਉਂ ਚਲਾਏ ਜਾਂਦੇ ਰਹੇ ਨੇ। ਬਿਹਾਰ ਸੀਐਮ ਨੀਤੀਸ਼ ਕੁਮਾਰ ਨੂੰ ਆਪਣੇ ਨਾਲ ਜੋੜ ਸੀਐਮ ਤੋਂ ਫੇਰ ਸੀਐਮ ਹੀ ਕਿਸ ਨੇ ਬਣਾਇਆ? ਭਲਾ ਉਹ ਤਾਂ ਕੋਈ ਤੁਕ ਵੀ ਨਹੀਂ ਬਣਦੀ ਸੀ, ਪਰ ਫੇਰ ਵੀ ਤੋੜ ਮਰੋੜ ਕੀਤੀ ਗਈ। ਮਹਾਰਾਸ਼ਟਰ ਦੀ ਰਾਜਨੀਤੀ 'ਚ ਊਧਵ ਠਾਕਰੇ ਨੂੰ ਉਤਾਰ ਕੇ ਏਕਨਾਥ ਸ਼ਿੰਦੇ ਦਾ ਸਿਰ ਕਿਉਂ ਪਰੋਸਿਆ ਗਿਆ? ਵਿਧਾਇਕਾਂ ਦੀ ਖਰੀਦੋ ਫਰੋਖਤ ਦੇ ਇਲਜ਼ਾਮ ਭਾਜਪਾ ਤੇ ਹੀ ਕਿਉਂ ਲੱਗਦੇ ਨੇ? ਕਾਰਪੋਰੇਟ ਘਰਾਣਿਆਂ ਨੂੰ ਸਿੱਧੇ ਕੰਟਰੈਕਟ ਦਿਵਾਉਣ ਵਾਲੇ ਕਿਹੜੇ ਹੱਥ ਨੇ? ਧਰਮ ਦੀ ਰਾਜਨੀਤੀ ਕੌਣ ਕਰ ਗਿਆ ਤੇ ਦੰਗੇ ਫਸਾਦਾਂ 'ਚ ਕਿਸ ਦਾ ਪਲਾਨ ਹਿੱਟ ਰਹਿੰਦਾ? ਗੱਲਾਂ ਹੋਰ ਵੀ ਬਹੁਤ ਆ, ਪਰ ਜੇਕਰ ਹੁਣ ਆਉਣ ਵਾਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਪੂਰਾ ਕੰਮ ਚੱਕ ਰੱਖਿਆ ਤੇ ਇਸ ਵਾਰ ਚਾਰ ਸੌ ਪਾਰ ਜਾਣ ਦੀ ਗੱਲ ਕਹਿ ਰਹੇ ਨੇ। ਸਹੀ ਸਪਸ਼ਟ ਦੇਖ ਕੇ ਨਤੀਜੇ ਤੁਸੀਂ ਖੁਦ ਸੋਚੋ ਕਿ ਸਰਕਾਰਾਂ ਹੁਣ ਸਰਕਾਰ ਵਾਲੇ ਕੰਮ ਕਰਦੀਆਂ ਨੇ ਜਾਂ ਨਹੀਂ, ਜਾਂ ਲੋਕਾਂ ਨੂੰ ਤਾਸ਼ ਸਮਝ ਕੇ ਉਹਨਾਂ ਨਾਲ Bluff ਖੇਡਿਆ ਜਾ ਰਿਹਾ ਹੈ।